Shaheed Jaimal Singh ਦੀ ਅੰਤਿਮ ਅਰਦਾਸ ਤੇ Punjab ਸਰਕਾਰ ਦੀ ਨੁਮਾਇੰਦਗੀ ਕਰਨ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਪਹੁੰਚੇ ਨੇ। ਕਾਂਗੜ ਸਾਹਿਬ, ਹਾਲਾਂਕਿ ਜੋ ਪਰਿਵਾਰ ਵਾਸਤੇ ਕੀਤਾ ਜਾ ਸਕੇ ਓਨਾ ਘੱਟ ਹੁੰਦਾ, ਫਿਰ ਵੀ ਸਰਕਾਰ ਦੇ ਵੱਲੋਂ ਜੋ ਐਲਾਨ ਕੀਤਾ ਗਿਆ ਸੀ ਉਹ ਪੂਰਾ ਹੋ ਗਿਆ?
ਅੱਜ ਜੋ Punjab ਸਰਕਾਰ ਵੱਲੋਂ ਅਨਾਉਂਸ ਕੀਤਾ ਗਿਆ ਸੀ, ਅੱਜ 5 ਲੱਖ ਰੁਪਇਆ ਦੇ ਚੱਲੇ ਹਾਂ ਅਸੀਂ ਜੀ। 7 ਲੱਖ ਅਸੀਂ ਕੋਈ ਹਫ਼ਤੇ ਦੇ ਵਿੱਚ ਜੋ ਪ੍ਰੋਸੈਸ ਹੈ ਉਹਦੇ ਮੁਤਾਬਕ ਅਸੀਂ 7 ਲੱਖ ਰੁਪਇਆ ਵਾਪਸ ਦੇ ਕੇ ਜਾਵਾਂਗੇ ਜਲਦੀ।
ਕਾਂਗੜ ਸਾਹਿਬ, ਇਹ ਟਾਈਮ ਬਾਉਂਡ ਜਿਹੜਾ ਇਹਦੀ ਜ਼ਿੰਮੇਵਾਰੀ ਸਰਕਾਰ ਲੈਂਦੀ, ਤੁਸੀਂ 7 ਦਿਨ ਦਾ ਜਿਹੜਾ ਟਾਈਮ, ਕਿਉਂਕਿ ਹਰੇਕ ਸ਼ਖਸ ਦੇ ਜ਼ਬਾਨ ਤੇ ਸ਼ਬਦ ਹੈ ਕਿ ਸਾਰੇ ਇਕੱਠੇ ਕਿਉਂ ਨਹੀਂ ਦਿੱਤੇ?
ਬਿਲਕੁਲ ਜੀ, 100% ਜੀ। ਨਹੀਂ, ਵੇਖੋ, ਗੱਲ ਹੁੰਦੀ ਹੈ ਕੋਈ ਸਰਕਾਰ ਦਾ ਹੁੰਦਾ, ਪਾਲਿਸੀ ਹੁੰਦੀ ਹੈ, ਉਸ ਮੁਤਾਬਕ ਚੱਲਦੇ ਹੁੰਦੇ ਆ। ਇਹ ਕੋਈ ਨਾ ਇਹ ਸੋਚੇ ਵੀ 7 ਲੱਖ ਰੁਪਏ, 7 ਲੱਖ, ਪਹਿਲੀ ਗੱਲ ਤਾਂ ਵੇਖੋ ਸ਼ਹੀਦ ਦਾ ਕੁਰਬਾਨੀ ਦਾ ਮੁੱਲ ਹੀ ਕੋਈ ਨਹੀਂ, ਨਾ ਉਹ 7 ਲੱਖ 'ਚ ਆ, ਨਾ ਕਰੋੜਾਂ 'ਚ ਆ, ਨਾ ਅਰਬਾਂ 'ਚ ਹੈ, ਕੋਈ ਮੁੱਲ ਨਹੀਂ। ਇਸ ਕਰਕੇ ਛੋਟੀ ਰਾਸ਼ੀ ਆਊਗੀ 100%।
ਜਥੇਦਾਰ ਤੋਤਾ ਸਿੰਘ ਨਾਲ ਗੱਲ ਹੋਈ ਸੀ ਹੁਣੇ, ਉਹ ਕਹਿ ਰਹੇ ਕਿ ਸਾਡੀ ਸਰਕਾਰ ਨੇ 99 14 ਲੱਖ ਇਕੱਠਾ ਦਿੱਤਾ ਸੀ। ਹਾਲਾਂਕਿ ਕਿੰਤੂ ਪਰੰਤੂ ਨਹੀਂ ਕੀਤਾ ਉਹਨਾਂ ਨੇ, ਉਹਨਾਂ ਨੇ ਕਿਹਾ ਕਿ ਅਸੀਂ 14 ਲੱਖ ਇਕੱਠਾ ਦਿੱਤਾ ਸੀ।
ਕੋਈ ਨਹੀਂ, ਆ ਜਾਊਗਾ ਪੈਸੇ, ਆ ਜਾਣਗੇ ਪੈਸੇ, ਕੋਈ ਨਾ।
ਛੋਟੀ ਰਾਸ਼ੀ ਤੁਸੀਂ ਆਪ ਹੀ ਮੰਨ ਰਹੇ ਹੋ, ਸਰਕਾਰ ਅੱਗੇ ਵੀ ਕੁਝ ਕਰੂਗੀ?
ਵੇਖੋ, ਅਸੀਂ ਅਬ ਬੋਲ ਕੇ ਗਏ ਹਾਂ ਵੀ ਜੋ ਪਰਿਵਾਰ ਨੂੰ ਕਿਸੇ ਕਿਸਮ ਦੀ ਲੋੜ ਮਹਿਸੂਸ ਕਰਨਗੇ, Punjab ਸਰਕਾਰ ਉਹਨਾਂ ਦੇ ਨਾਲ ਖੜੂਗੀ।
ਬਹੁਤ ਧੰਨਵਾਦ। ਗੁਰਪ੍ਰੀਤ ਸਿੰਘ ਕਾਂਗੜ ਕੈਬਨਿਟ ਮੰਤਰੀ ਕਹਿ ਰਹੇ ਨੇ ਕਿ ਰਾਸ਼ੀ ਛੋਟੀ ਹੈ, ਜਲਦ ਦੇ ਦਿੱਤੀ ਜਾਊਗੀ, ਪਰ ਕੋਈ ਸਰਕਾਰ ਦਾ ਪ੍ਰੋਸੀਜਰ ਹੈ, ਇਸ ਕਰਕੇ 12 ਲੱਖ ਜਿਹੜਾ ਐਲਾਨ ਹੋਇਆ ਸੀ ਉਹ ਇਕੱਠਾ ਨਹੀਂ ਦਿੱਤਾ ਗਿਆ। 7 ਲੱਖ ਰੁਪਇਆ ਪੈਂਡਿੰਗ ਹੈ। ਹਫਤੇ ਦਾ ਟਾਈਮ ਬਾਉਂਡ ਜ਼ਿੰਮੇਵਾਰੀ ਸਰਕਾਰ ਲੈ ਰਹੀ ਹੈ ਕਿ ਇੱਕ ਹਫਤੇ ਦੇ ਵਿੱਚ ਵਿੱਚ ਉਹ 7 ਲੱਖ ਵੀ ਜਿਹੜਾ ਉਹ ਦੇ ਦਿੱਤਾ ਜਾਊਗਾ ਪਰਿਵਾਰ ਨੂੰ। ਹਾਲਾਂਕਿ ਸ਼ਹੀਦ ਦੀ ਸ਼ਹਾਦਤ ਦਾ ਕੋਈ ਮੁੱਲ ਨਹੀਂ ਹੁੰਦਾ, ਸ਼ਹੀਦ ਦੀ ਸ਼ਹਾਦਤ ਤੇ ਕੁਰਬਾਨੀ ਨੂੰ ਪੈਸਿਆਂ 'ਚ ਮਾਪਿਆ ਨਹੀਂ ਜਾ ਸਕਦਾ, ਪਰ ਕਿਉਂਕਿ ਅੱਗੇ ਬੱਚਾ ਹੈ 5 ਸਾਲ ਦਾ ਛੋਟਾ ਹੈ, ਉਹਦਾ ਵੀ ਜੀਵਨ ਬਣਾਉਣਾ ਹੈ। Shaheed Jaimal Singh ਦਾ ਸੁਪਨਾ ਸੀ ਕਿ ਉਹ ਆਪਣੇ ਪੁੱਤਰ ਨੂੰ ਚੰਡੀਗੜ੍ਹ ਪੜ੍ਹਾਏਗਾ ਤੇ ਉਹਦਾ ਪੁੱਤਰ ਨਾਲ ਜਦੋਂ, ਹਾਲਾਂਕਿ ਛੋਟਾ ਹੈ ਬੱਚਾ, ਉਹ ਕਹਿੰਦਾ ਕਿ ਮੈਂ ਵੀ ਪਾਪਾ ਤਰ੍ਹਾਂ ਅਫਸਰ ਬਣਨਾ, ਮੈਂ ਵੀ ਨੌਕਰੀ ਕਰਨੀ ਹੈ, ਤਾਂ ਉਸ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਸਰਕਾਰਾਂ ਜਿੰਨੀ ਕੁ ਮਦਦ ਕਰ ਸਕਦੀਆਂ ਉਹ ਥੋੜ੍ਹੀਆਂ ਨੇ। ਕੈਮਰਾ ਪਰਸਨ ਰਾਜਵਿੰਦਰ ਟੋਨੀ ਤੇ ਅਵਤਾਰ ਸਿੰਘ ਕੁਰਮੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਕੋਟੀ ਸੇਖਾਂ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।